ਹਾਂ ਵੀ ਮਿੱਤਰੋ, ਅੱਜ ਤੁਹਾਨੂੰ ਦਿਖਾਉਣ ਲੱਗੇ ਆਪਾਂ ਕੱਟੀਆਂ 8, ਜਿਨ੍ਹਾਂ 'ਚ ਤੁਹਾਨੂੰ ਇੱਕ ਤਾਂ ਮਿਲ ਜੂਗੀ ਬੂਰੇ ਰੰਗ ਦੇ ਵਿੱਚ, 6 ਤੁਹਾਨੂੰ ਮਿਲ ਜਾਣੀਆਂ ਮੁਰਾ ਕਾਲੇ ਰੰਗ ਦੇ ਵਿੱਚ, ਠੀਕ ਆ। ਤੇ ਇੱਕ ਤੁਹਾਨੂੰ ਇਧਰਲੇ ਪਾਸੇ ਮਿਲ ਜੂਗੀ ਨੀਲੀ ਰਾਵੀ ਨਾਲ ਮੇਲ ਖਾਂਦੀ 5 ਕਿਲਾਣੀ ਕੱਟੀ, ਅੱਖਾਂ 'ਚ ਮਾੜਾ ਮੋਟਾ ਮਾੜਾ ਜਵਾਬ ਜਿਹਾ ਹੈਗਾ ਵੀ ਆਉਣ ਵਾਲੇ ਸਮੇਂ ਟੀਕਾ ਭਰਾ ਕੇ ਨੀਲੀ ਰਾਵੀ ਦਾ ਬੱਚਾ ਜਿਹਾ ਵਧੀਆ ਲੈ ਸਕਦਾ ਕਰਮ ਵਾਲੀ ਤੋਂ। ਤੇ ਬਾਕੀ ਲਗਭਗ 3-4 ਕੱਟੀਆਂ 'ਚ ਗੱਭਣ ਹੋਣ ਦੇ ਕਾਬਲ ਹੀ ਆ, ਠੀਕ ਹੈ ਜੀ। ਤੇ 3-4 ਕੱਟੀਆਂ 'ਚ ਛੋਟੀਆਂ ਮਿਲ ਜਾਣਗੀਆਂ, ਟੋਟਲ 8 ਕੱਟੀਆਂ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲ ਵੀ ਕੀ ਡਿਟੇਲ ਆ, ਕੀ ਜਾਣਕਾਰੀ ਆ।
ਹੋਰ ਜੀ ਲੱਖਾ ਜੀ, ਕੀ ਹਾਲ ਹੈ ਜੀ? ਸਤਿ ਸ੍ਰੀ ਅਕਾਲ ਜੀ।
ਠੀਕ ਠਾਕ, ਕੀ ਹਾਲ ਆ? ਹੋ ਠੀਕ ਹੈ?
ਬਹੁਤ ਵਧੀਆ, ਸ਼ੁਕਰ ਆ ਪ੍ਰਮਾਤਮਾ ਦਾ ਜੀ।
ਤੇ ਐਡਰੈਸ ਬੋਲ ਦਈਏ ਪਹਿਲਾਂ ਆਪਾਂ।
ਨਾਮ ਮੇਰਾ ਵੀਰੇ ਰਾਜਵਿੰਦਰ ਖਾਨ, ਪਿੰਡ 'ਚ ਰਾਜੂ ਕਹਿ ਜਾਂਦੇ ਆ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀਰੇ ਆਪਾਂ ਨੂੰ ਰਾਮਪੁਰਾ ਫੂਲ ਪੈ ਜਾਂਦੀ ਆ।
ਹਾਂਜੀ।
ਤੇ ਮੋਬਾਈਲ ਨੰਬਰ ਹੈਗਾ 98729 ਵੀਰੇ 22304।
ਠੀਕ ਹੈ, ਤੇ ਟੋਟਲ 8 ਕੱਟੀਆਂ?
ਹਾਂਜੀ, ਟੋਟਲ ਅੱਜ 8 ਕੱਟੀਆਂ ਜੀ।
ਕਿੱਧਰੋਂ ਸਟਾਰਟ ਕਰ ਲਗੇ? ਉਧਰੋਂ ਕਰ ਲਗੇ?
ਇਧਰੋਂ ਕਰ ਲਗੇ।
ਹਾਂ, ਅਸੀਂ ਤੋਂ ਕਰ ਲੈਣਾ ਬੱਲੀ ਤੋਂ।
ਹਾਂਜੀ ਹਾਂਜੀ ਹਾਂਜੀ।
ਲਾ ਕੱਟੀ ਆ ਗਈ ਪਹਿਲੇ ਨੰਬਰ ਤੇ ਨਾ। ਕਿੰਨੀ ਉਮਰ ਦੀ ਹੋਊ ਲਗਭਗ?
ਇਹ ਮੰਨ ਕੇ ਚੱਲੋ ਜੀ 1.5 ਸਾਲ ਦੀ ਕੱਟੀ ਆ ਤੇ ਖੀਰੀ ਹੈ ਜੀ ਮੂੰਹ।
ਹਾਂ, ਦੰਦੋਂ ਐ ਖੀਰੀ ਆ ਬਿਲਕੁਲ।
ਕਹਿਣ ਨੂੰ ਆਪਾਂ ਇਹਨੂੰ 2 ਸਾਲ ਦੀ ਕਹਿ ਸਕਦੇ ਹਾਂ, ਹਜੇ ਕਰਮ ਵਾਲੀ ਨੇ ਕੱਦ ਬਹੁਤ ਜ਼ਿਆਦਾ ਕਰਨਾ ਵੀ ਮੰਨ ਕੇ ਬਹੁਤ ਕੱਦ ਆ ਗਈ।
ਲੈ ਪਹਿਲਾਂ ਥਾਂ ਦਿਖਾ ਦੀ ਕੱਟੀ ਜਾਂਦੇ ਕਰਮ ਵਾਲੀ।
ਹਾਂ, ਥਣ ਥੁਣ ਤਾਂ ਲੱਖੇ ਆਪਣਾ ਹਰ ਇੱਕ ਵੀਡੀਓ ਦੇ ਵਿੱਚ ਬੋਲਿਆ ਵਾ, ਗੰਢ ਮਰੋੜੀ ਤੇ ਥਣਾਂ ਦੀ।
ਹਾਂ, ਥਾਂ ਬਹੁਤ ਸੋਹਣਾ ਨਾ ਕੱਟੀ ਦੇ।
ਹਾਂ, ਭਾਵੇਂ 100 500 ਕਿਲੋਮੀਟਰ ਕੱਟੀ ਜਾ ਵੜੇ, ਬੰਦਾ ਥਣ ਦੇਖ ਕੇ ਮੂਹਰੇ ਗੰਢ ਮਰੋੜੀ ਦੇਖ ਕੇ ਫੇਰ ਕੱਟੀ ਲਾਹੇ, ਨਹੀਂ ਭਾੜਾ ਵੀ ਆਪਣਾ ਹੋਊਗਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਸ ਗੱਭਣ ਹੋਣ ਦੇ ਕਾਬਲ ਆ ਨਾ ਰਾਜੂ।
ਜੰਮੀ ਪਲੀ ਦੇਖੋ ਕੱਟੀ ਕਿੱਡੀ ਹੈਗੀ। ਹਾਂ, ਕਾਬਲ ਆ, ਪਰ ਹੈ 1.5 ਸਾਲ ਦੀ ਆ, ਪਰ ਹਜੇ ਕਰਮ ਵਾਲੀ ਨੇ ਕੱਦ ਬਹੁਤ ਕਰਨਾ
ਠੀਕ ਹੈ ਜੀ। ਤੇ ਇਹ ਕੱਟੀ ਹੋਈ ਮਿੱਤਰੋ ਪਹਿਲੇ ਨੰਬਰ ਤੇ। ਤੇ ਅੱਖਾਂ ਕਰੀਏ ਮਾੜਾ, ਅੱਖਾਂ ਵਿੱਚ ਦਿਖਾਇਆ ਮਾੜਾ ਮਾੜੀ ਚਮਕ ਜਿਹੜੀ ਪੈਂਦੀ ਹੈ।
ਹੈਗੀ ਹੈ। ਚਮਕ ਹੈਗੀ ਹੈਗੀ।
ਇਹ ਆ ਨਿਗਾਹ ਮਾਰ ਇੱਥੋਂ। ਚਮਕ।
ਥੱਲੇ ਵੀ ਨਿਸ਼ਾਨ ਦਿਖਾ ਦਿਓ ਠੋਡੀ ਦੇ,
ਹਾਂ, ਆ ਨੱਕ ਤੇ ਵੀ ਆ ਗਿਆ ਤੇ ਠੋਡੀ ਤੇ ਵੀ ਆ ਗਿਆ, ਜਣੀ ਮਾੜਾ ਮਾੜਾ ਭਮਕ ਪੈਂਦੀ ਅੱਖਾਂ 'ਚ ਤਾਂ ਬਈ।
ਭਮਕ ਪੈਂਦੀ ਹੈ ਲੱਖੇ ਵੀਰੇ।
ਹਾਂ
ਕੋਈ ਵੀ ਬਰੀਡ ਆਏ ਤਾਂ ਹੈ ਨਹੀਂ ਵੀ ਕੋਈ ਆਪਾਂ ਕੱਲ ਬਰੀਡ ਕਹਿੰਦੇ ਵੀ ਸਾਨੂੰ ਬਰੀਡ ਮਿਲ ਜੇ, ਕੋਈ ਬੰਦੇ ਦੇ ਆਪਦੇ ਵੀ ਸਾਰੇ ਆ।
ਹਾਂ
ਹੁਣ ਇਹਨੂੰ ਮੰਨ ਕੇ ਚਲੋ ਜੇ ਆਪਾਂ ਉਹ ਚੀਜ਼ ਤੋਂ ਆਪਾਂ ਇਹਨੂੰ ਬਲੱਡ ਲਾਈਨ ਇਹਦੀ ਉਹ ਦੇਵਾਂਗੇ ਹਨਾ, ਠੀਕ ਹੈ, ਤੇ ਚੰਗਾ ਭਰਾ ਹੈ, ਇਹਨੇ ਗਾਹਾਂ ਬੱਚੇ ਉਹੋ ਜਿਹੇ ਦੇਣੇ ਆ।
ਹਾਂ, ਇਹ ਜੋ ਟੀਕਾ ਟੂਕਾ ਕਰਵਾ ਦੇ ਵਧੀਆ ਭਰਾ ਨੀਲੀ ਰਾਵੀ ਦਾ। ਹਾਂ, ਉਹ ਹੈ, ਹਾਂ, ਆਪੇ ਦੂਜੀ ਤੀਜੀ ਵੀ ਨਸ ਸੁਧਰ ਜੂਗੀ।
ਹਾਂ, ਵੀ ਜਾਣੀ ਕਿ ਨਿਸ਼ਾਨ ਸੂਹ ਤੇ ਵੀ ਹੈਗਾ ਗਾ, ਉਹ ਨਹੀਂ ਗੱਲ ਕੋਈ,
ਹਾਂ, ਸੂਹ ਤੇ ਠੀਕ ਆ, ਮਾੜੇ ਮਾੜੇ ਆਵਾਜ਼ ਦਿਖਾਉਂਦੀ ਨਾ ਕਿਤੇ।
ਬਾਲ ਹੈਗੇ ਆ ਜਿਹੜੀ ਗੱਲ ਹੈ।
ਸਹੀ ਆ, ਸਹੀ ਆ। ਤੇ ਮੁੱਲ ਤਾਂ ਫਿਰ ਉਹਨਾਂ ਉਹੀ ਕਰਨੇ ਆ
ਹਾਂ, ਫੋਨ ਤੇ ਕਰਾਂਗੇ ਮੁੱਲ।
ਫੋਨ ਤੇ, ਕਿਉਂਕਿ ਦੇਖੋ ਬਾਈ ਜਿਹੜਾ ਤਾਂ ਹੈਗਾ ਭਲਾ ਸਮਝਦੇ ਗੱਲ ਨੂੰ ਵੀ ਇਹ ਵਪਾਰ ਹੁੰਦਾ ਪਰਦੇ ਦਾ ਹੁੰਦਾ ਹੈਗਾ।
ਪਰਦੇ ਦਾ ਵਪਾਰ ਹੁੰਦਾ ਵੀਰੇ, ਵਿੱਚ ਸਵਾਦ ਵਾਲੇ ਬਾਹਲੇ ਆ ਯਾਰ।
ਹਾਂ,
ਆਪਾਂ ਇਹ ਗੱਲ ਨਹੀਂ ਆਂਦੇ ਵੀ ਚਲੋ ਠੀਕ ਆ, ਵਿੱਚ ਐ ਨਹੀਂ, ਵਿੱਚ ਭਲੇ ਬੰਦੇ ਬਹੁਤ ਆ, ਸਾਰੇ ਪੰਤੇ ਹੈਗੇ
ਸਾਰੇ ਹੀ ਹੈ। ਹਾਂ, ਮਾਲ ਵਿਕਦਾ ਹੀ ਹੈ ਹੁਣ ਹਰੇਕ ਵਾਰ ਆਪਾਂ ਫੋਨ ਰੇਟ ਫੋਨ ਤੇ ਹੁੰਦੇ ਤੇਰੇ।
ਬਾਈ। ਫੋਨ ਤੇ ਐਵੇਂ ਕਹਦੇ ਇੱਕ ਬਾਬੇ ਦੀ ਕਿਰਪਾ ਆ ਗਈ, ਕੱਟੀਆਂ ਆਪਣੀਆਂ ਮੰਨ ਕੇ ਚੱਲ ਇੱਕ ਦਿਹਾੜੀ 'ਚ ਕੱਟੀਆਂ ਵਿਕ ਜਾਂਦੀਆਂ।
ਹਾਂ
ਜੇ ਹੁਣ ਆਪਾਂ ਹੀ ਬਈ ਇਹਨਾਂ ਦਾ ਲੱਖ ਲੱਖ ਮੰਗਾ, ਕਿੱਥੋਂ ਮਾਲ ਵਿਕ ਜੂਗਾ?
ਹਾਂ, 2 ਨੰਬਰ ਕੱਟੀ ਆ ਗਈ ਆਪਣੇ ਕੋਲੇ।
ਮੇਰਾ ਵੀਡੀਓ ਦੇ ਵਿੱਚ ਬੋਲਿਆ ਹੀ ਹੁੰਦਾ। ਇਹਦੇ ਲੱਖਾ ਜੀ 8 ਤਰੀਕ ਨੂੰ ਆਪਾਂ ਟੀਕਾ ਭਰਾਇਆ, ਕੱਟੀ ਅੱਜ ਹੋ ਗਈ ਤਰੀਕ ਆਪਣੇ ਕੋਲ 16 ਹੋ ਗਈ।
ਇਹ ਕਿੰਨੀ ਉਮਰ ਦੀ? 16 ਤਰੀਕ ਦਾ ਮਹੀਨਾ।
ਹਾਂਜੀ, ਇਹ ਪਹਿਲੇ ਵੀਡੀਓ ਦੇ ਵਿੱਚ ਕੱਟੀ ਆਪਾਂ ਪਾਈ ਸੀਗੀ, ਪਰ ਬੰਦੇ ਨੇ ਕੀ ਕੀਤਾ, 500 ਰੁਪਇਆ ਬਿਆਨਾ ਪਾ ਕੇ ਉਹੀ ਟਾਈਮ ਖਰਾਬ ਵਾਲੀ ਗੱਲ ਆ ਗਈ।
ਹਾਂ
ਮੁੜ ਕੇ ਕਹਿੰਦਾ ਵੀਰੇ ਕੱਲ ਨੂੰ ਲੈ ਕੇ ਜਾਊ, ਮੁੜ ਕੇ ਉਹ ਬੰਦੇ ਨੇ ਫੋਨ ਨਹੀਂ ਚੱਕਿਆ।
ਹਾਂ, ਬਾਕੀ ਆਪਣਾ ਉਹਦਾ 6 ਘਟਾ ਸੀ ਨਾ, 5 ਬਹਿ ਗਿਆ ਸੀ।
ਹਾਂ, ਉਹਦੇ ਵਿੱਚ ਪਹਿਲੀ ਕੱਟੀ ਇਹ ਵਿਕੀ ਸੀਗੀ, ਪਹਿਲੀ ਕੱਟੀ ਵਿਕੀ ਤਾਂ ਮੈਨੂੰ ਕੱਟੀ ਤੇ ਫੋਨ ਆਉਣ ਲੱਗੇ।
ਹਾਂ
ਮੈਂ ਹਰ ਇੱਕ ਬੰਦੇ ਨੂੰ ਆਪਾਂ ਇਹੀ ਕਹਿਣਾ ਕਿ ਵੀਰੇ ਸੇਲ ਹੋ ਗਈ ਆ।
ਹਾਂ,
ਸਾਡੇ ਕੋਲ ਤੇ ਜ਼ਬਾਨ ਹੁੰਦੀ ਆ, ਭਾਵੇਂ ਬੰਦਾ 100 ਰੁਪਿਆ ਸਾਈ ਪਾ ਦੇ, ਅਸੀਂ ਜਿੰਨਾ ਚਿਰ ਉਹ ਕਹਿੰਦਾ, ਘੰਟਾ ਕਹਿੰਦਾ, 2 ਘੰਟੇ ਕਹਿੰਦਾ, ਇੱਕ ਦਿਨ ਕਹਿੰਦਾ, ਸਾਨੂੰ ਵੇਟ ਕਰਨੀ ਪੈਣੀ ਆ।
ਸੇ ਬਿਲਕੁਲ ਬਿਲਕੁਲ ਕਰਨੀ ਪੈਣੀ ਜਦੋਂ 100।
ਅਗਲਾ ਕਹਿੰਦਾ ਪਤਾ ਨਹੀਂ ਵੱਧ ਰੁਪਏ ਮਿਲ ਗਏ ਤਾਂ ਵੇਚਣ ਲੱਗ ਗਿਆ, ਪਰ ਉਹ ਬੰਦੇ ਨੇ 500 ਰੁਪਿਆ ਪਾ ਕੇ ਸਾਈ, ਮੁੜ ਕੇ 2 ਦਿਨ ਮੇਰਾ ਫੋਨ ਨਹੀਂ ਚੱਕਿਆ।
ਹਾਂ ਬਿਲਕੁਲ ਬਿਲਕੁਲ। ਤੇ ਬਾਕੀ 5 ਘਟਾ ਬਹਿ ਗਏ ਨਾ ਆਪਣਾ ਨਾ 6 ਚੋਂ।
ਹਾਂ, ਬਾਕੀ ਸਾਰਾ ਮਾਲ ਵਿਕ ਗਿਆ ਸੀਗਾ ਜੀ।
ਠੀਕ ਆ, ਗੱਲ ਇਹ ਰਹਿ ਗਈ ਸੀ ਇਹ ਪਹਿਲਾਂ ਵਾਲੀ ਵੀਡੀਓ ਚੋਂ।
ਹਾਂਜੀ,
ਤੇ ਇੱਥੋਂ ਤੁਹਾਨੂੰ ਕੱਟੀ ਥਣ ਦਿਖਾ ਦੇਣਾ ਮੈਂ। ਥਣ ਕੀ ਆ, ਮਾਂ ਧੀ ਦੇ ਸਿਰੇ ਲੱਗਿਆ ਪਿਆ ਨਾ।
ਮੈਂ ਨਾ ਵੀਰੇ 100% ਜਿੱਥੋਂ ਤੱਕ ਆਪਾਂ ਚੱਲ ਅਗਲਾ ਹੁਣ ਵੀਡੀਓ ਤੇ ਵੇਚਣ ਦਾ ਮਾਰਾ ਕਹੀ ਜਾਂਦਾ, ਜਿਹੜੇ ਹਿਸਾਬ ਨਾਲ ਮੰਨ ਕੇ ਚਲੋ ਕੱਟੀ 8 ਵੀ ਦੇਗੀ।
ਅੱਛਾ,
ਹਾਂਜੀ, ਪੂਛ ਦੇ ਪਿੱਛੇ 8 ਵੀ ਇਹਨੇ ਅੱਜ ਦਿੱਤਾਗਾ।
3 ਨੰਬਰ ਕੱਟੀ, ਇਹ ਕਿੰਨੀ ਉਮਰ ਦੀ ਆ?
ਇਹ ਮੰਨ ਕੇ ਚਲੋ ਜੀ 1.5 ਸਾਲ ਦੀ, 1.75 ਸਾਲ ਦੀ ਕੱਟੀ ਹੈ ਜੀ ਇਹ।
ਲਗਭਗ ਸਾਰੀ ਕਾਲੀ ਵਾਲੀ ਹੈਗੀ ਨਾ।
ਹਾਂਜੀ ਹਾਂਜੀ, ਜੈਡ ਬਲੈਕ ਆ ਗਈ ਜੀ ਇਹ।
ਬਾਕੀ ਗੋਲ ਮਟੋਲ ਬੜੀ ਰਾਜ ਜੀ ਨਾ।
ਮੈਂ ਕਿਹਾ ਬਾਈ ਯਾਰ ਆਪਾਂ ਤੇ ਤੇਰੇ ਹੀ ਆਖਿਆ ਵਾ, ਮਾੜਾ ਕੰਮ ਤਾਂ ਕਰਨਾ ਹੀ ਨਹੀਂਗਾ।
ਸਹੀ ਆ, ਚੰਗਾ ਪਸ਼ੂ ਲੈਣ 'ਚ ਫਾਇਦਾ ਹੁੰਦਾ।
ਚੰਗਾ ਬਾਈ ਪਸ਼ੂ 2 ਘੰਟੇ 'ਚ ਮਾਲ ਵਿਕਦਾ, ਮਾੜਾ ਇੱਥੇ ਲੈ ਲਾਂਗੇ ਮੁੜ ਕੇ ਵਿਕਦਾ ਨਹੀਂ, ਕਰਦਾ ਨਹੀਂ, ਤੁਰੇ ਫਿਰਾਂਗੇ।
ਹਾਂ, ਇਹ ਲੈ ਤੋਰ ਲਈ ਵੀਰੇ। ਇਹ ਕੱਟੀ ਆ ਗਈ ਮਿੱਤਰੋ 3 ਨੰਬਰ ਕੱਟੀ ਲਗਭਗ, ਤੇ ਗੋਲ ਮਟੋਲ ਰਾਜੀ ਸਮਝ ਪਲੀ ਪੂਰੀ ਫੁੱਲ ਪਈ ਹੈਗੀ, ਤੇ ਆ ਵੀ ਜੈਡ ਬਲੈਕ ਹੀ ਰਹੇ।
ਚੱਲ ਪੁੱਤ ਤੋਰਾ ਤਾਰਾ ਦੇਖ, ਮੜਕ ਵਾਲਾ ਤੋਰਾ, ਕੋਈ ਉਹ ਜੀ ਗੱਲ ਨਹੀਂ।
ਸਿੰਗਾਂ ਦੀ ਰਿੰਗ ਸਿੰਘ ਆ ਗਈ ਬਿਲਕੁਲ। ਲੈ ਸਿੰਘ ਨੂੰ ਦਿਖਾ ਦੀ ਗੱਡੀ ਆਪਾਂ, ਲੈ ਇੱਥੋਂ ਨਿਗਾਹ ਮਾਰ ਲਿਓ।
ਸਿੰਘ ਦਿਖਾ ਦੇ।
ਬਿਲਕੁਲ ਬਿਲਕੁਲ ਸਾਫ ਆ ਨਾ ਕੱਟੀ ਸਿੰਘਾਂ ਦੀ ਵੀ।
ਹਾਂਜੀ ਹਾਂਜੀ
ਠੀਕ ਆ ਵੀਰੇ। ਤੇ ਬੰਨ ਕੇ ਝੋਟੀ ਦਾ ਪਈ ਥਣ ਦਿਖਾ ਦਿੰਦੇ ਹੈਗੇ। ਬਾਕੀ ਦੇਖਣੀ ਪਰ ਕੱਟੀਆਂ ਸਾਰਿਆਂ ਦੇ ਸ਼ੌਕੀਨ ਨਹੀਂ ਆ, ਜਿਹੜੇ ਭਰਾ ਨੇ ਪੈਸੇ ਲਾਉਣੇ ਉਹਦਾ ਮਨ ਕੀ ਕਹਿੰਦਾ ਇਹ ਉਹਤੇ ਡਿਪੈਂਡ ਕਰਦਾ। ਠੀਕ ਹੈ ਜੀ।
ਹਾਂਜੀ ਹਾਂ ਵੀਰੇ ਹਾਂ।
ਅੱਗੇ ਕੱਟੀ ਹੈਗਾ ਆਪਣੇ ਕੋਲ 4 ਨੰਬਰ ਕੱਟੀ ਰਾਜੂ,
9 ਮਹੀਨੇ ਦੀ ਕੱਟੀ ਹੈ ਇਹ ਕੱਟੀ, 9 ਮਹੀਨੇ ਦੀ ਇਹ।
ਆਹ ਕੱਟੀ
ਤੇ ਆਹ ਕੱਟੀ ਦਾ ਮੰਨ ਕੇ ਚੱਲ ਇਹ ਹਰਿਆਣੇ ਦੇ ਦੋ, ਐਵੇਂ ਆਪਾਂ ਸਾਰੀਆਂ ਨਹੀਂ ਕਹਿੰਦੇ ਜਿਹੜੀ ਗੱਲ, ਬਾਕੀ ਸਿਰੇ ਮਾਲ ਆਪਣਾ ਹਰਿਆਣੇ ਦਾ ਮਾਲ ਹੈਗਾ।
ਦੋ ਕੱਟੀਆਂ, ਬਾਕੀ ਹਰ ਦਿੱਲਾ ਹੀ ਮਾਲ ਆਪਣਾ।
ਮੈਂ ਆਹ ਚੀਜ਼ਾਂ ਆਹ ਤਾਂ ਯਾਰ ਬਾਈ ਲੱਖੇ ਯਾਰ ਤੂੰ ਹੁਣ ਆਪ ਦੱਸ ਦੇ ਯਾਰ। ਲੈ
ਉਹਦਾ ਕੋਕਾ ਵੀ ਸੀ ਨਾ।
ਮੈਂ ਨਾ ਯਾਰ ਅਗਲਾ ਕਹਿ ਜਾਂਦਾ ਕਿੱਡੀ ਲਾਤਾ ਕਿੱਥੇ ਤੇ ਇਹ ਬਣੂਗੀ ਮੈਂ ਸਿਉਂ ਹੈ ਵੀ।
ਲੈ ਲਾ ਪੁੱਤ, ਲੈ ਉਧਰ ਕੋਈ ਗੇਟ ਲੈ ਜਾ। ਹਾਂ,
ਇਹ ਮੰਨ ਕੇ ਚੱਲ ਅਗਲਾ ਕਹਿ ਦੂਗਾ ਇਹ ਬਣੂ 4-5 ਲੱਖ ਵਾਲੀ।
ਜਾਂ ਪੁੱਠਾ ਪੱਠਾ ਕਰਨ ਬੜਾ ਚੰਗਾ ਸ਼ੌਕੀਨ ਨਾ। ਪੂਛ ਵੀ ਬੜੀ ਹੈ ਪਤਲੀ ਪਈ ਹੈ, ਪੂਛ ਬੜੀ ਪਤਲੀ ਪਈ ਹੈ।
ਧੌਣ ਦੀ ਲੰਬਾਈ। ਹਾਂਜੀ ਮੈਂ ਨਾ ਯਾਰ ਉਹੀ ਤਾਂ ਲੱਖਾ ਹੀ ਹੁਣ ਮੰਨ ਕੇ ਚਲੋ ਤੁਹਾਡੇ ਕੋਲੇ ਵੀ ਬੁੱਲ ਹੈਗਾ ਹਨਾ, ਤੁਹਾਡੇ ਕੋਲੇ ਵੀ ਨੰਬਰ ਹੈ, ਤੁਸੀਂ ਹੁਣ ਆਪ ਦੇਖ ਲਓ ਪੂਛ ਐ ਪਈ ਆ ਦੂਜੀਆਂ ਕੱਟੀਆਂ ਦੀ ਪੂਛ ਨੂੰ, ਇਹ ਦੋਨਾਂ ਕੱਟੀਆਂ ਦੀ ਤੁਹਾਨੂੰ ਪੂਛ ਤੋਂ ਹੀ ਪਤਾ ਲੱਗ ਜਾਣਾ।
ਹਾਂ, ਲੰਬੀ ਲੰਬੀ ਮਤਲਬ ਸਾਰੇ ਪਾਸੋਂ ਕੱਟੀ ਪੂਰੀ 10 ਦੀ ਸ਼ੌਕੀਨ ਵੀ, ਬਾਕੀ ਚੰਗੇ ਘਰਾਣੇ ਦੀ ਹੋਊਗੀ।
ਮੈਂ ਨਾ ਹਾਂਜੀ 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 ਘਰਾਣੇ ਦੀ ਆ।
ਹਾਂ, ਬਾਕੀ ਹਾਲਾਂ ਕੱਟੀਆਂ ਸਾਰਿਆਂ ਦੇ ਸ਼ੌਕੀਨ ਨੇਗੀਆਂ, ਜਿਹਨੀ ਹਰ ਇੱਕ ਕੱਟੀ ਆਪੋ ਆਪਦੀ ਕੁਆਲਿਟੀ 'ਚ ਆਪੋ ਆਪਦੀ ਬਣਤਰ ਦਿੱਖ ਦਿਖਾਉਂਦੀਆਂ ਨੇਗੀਆਂ।
ਇਹ ਆ ਗਈ ਹੈ ਨਾ 4 ਨੰਬਰ ਜੀ।
ਹਾਂ, ਕੱਟੀ ਇਹ ਹੀ ਆਪਣੇ ਕੋਲ 4 ਨੰਬਰ ਕੱਟੀ ਲਾ ਗਿਆ ਭਾਗ ਬਾਈ ਕਹਿੰਦਾ 9-10 ਕੀ ਮਹੀਨੇ ਦੀ ਕੱਟੀ ਸਾਲ ਤੋਂ ਘੱਟ ਆ ਗਈ, ਪਰ ਕੱਟੀ ਦੀ ਕਿਸੇ ਭਰਾ ਨੇ ਇਹਨੇ ਸ਼ੌਂਕ ਨਾਲ ਸਾਂਭੀ ਵੀ ਹੈਗੀ।
ਚੱਲ ਪੁੱਤ। ਹਾਂਜੀ ਇੱਕ ਗੱਲ ਹੋਰ ਸੁਣ ਲੈ ਲੱਖੀ ਵੀਰੇ, ਆਹ ਕੱਟੀ 1.5 ਸਾਲ ਦੀ ਆ, ਇਹ 10 ਮਹੀਨਿਆਂ ਦੀ ਆ।
ਹਾਂਜੀ, ਹਾਂ ਹਾਂ
ਇੱਕ ਬੰਦਾ ਚੀਜ਼ ਨੋਟ ਕਰ ਲਿਆ, ਅਗਲਾ ਕਹਿੰਦਾ 9 ਮਹੀਨਿਆਂ ਦੀ ਕੱਟੀ ਤੇ ਰੁਪਈਏ ਲਾਉਣੇ ਆ। 1.5 ਸਾਲ ਤੇ 9 ਮਹੀਨੇ ਬਰਾਬਰ ਤੁਹਾਡੇ ਸਾਹਮਣੇ।
ਹਾਂ, ਬਰਾਬਰ ਆਉਂਦੀ ਹੈ। ਹਾਂ, ਲੈ ਝੋਲੀ ਦਿਖਾ ਦੀ ਕੱਟੀ ਆਪਾਂ ਕਰੀ, ਇੱਥੋਂ ਝੋਲੀ ਦੇਖ, ਝੋਲੀ ਝੋਲੀ ਬੜੀ ਉੱਠੀ ਵੇ ਨਾ।
ਹਾਂਜੀ ਹਾਂ, ਬਹੁਤ ਜ਼ਿਆਦੇ।
ਸਹੀ ਆ। ਤੇ ਹੁਣ ਆ ਆਪਣੇ ਕੋਲ 5 ਨੰਬਰ ਕੱਟੀ।
5 ਨੰਬਰ ਦੇ ਨਾ ਲੱਖਾ ਜੀ, ਪਹਿਲਾਂ ਆਪਾਂ ਥਣ ਦਿਖਾ ਦਈਏ। ਰੋਕ ਲੈ ਬੇਟਾ, ਲੈ ਭੈਣ ਕਿੱਡੇ ਕਿੱਡੇ ਥਣ ਬਾਈ ਯਾਰ, ਲੈ ਝੋਲ ਬਾਈ ਯਾਰ ਬਹੁਤ।
ਝੋਲੀ ਆ ਨਾ ਪੂਰੀ। ਕਿੰਨੀ ਉਮਰ ਦੀ ਹੈ ਇਹ?
ਇਹ ਮੰਨ ਕੇ ਚਲੋ ਇਹ ਵੀ 9-10 ਮਹੀਨਿਆਂ ਦੀ ਹੈ ਜੀ।
ਠੀਕ ਹੈ,
ਇਹਦਾ ਪੁੱਠਾ ਪੁੱਠਾ ਦੇਖ ਲਓ ਕਿੱਡੀ ਕੁਆਲਿਟੀ ਆ, ਕਿੱਡੀ ਜੱਤ ਆ, ਕੀ ਸਿੰਗਾ।
ਠੀਕ ਆ ਵੀਰੇ। ਕੱਟੀ ਦੇ ਵੀ ਤੇਰੀ ਸ਼ੌਕੀਨ ਆ ਨਾ।
ਹਾਂਜੀ 5 ਨੰਬਰ ਆ ਗਈ।
5 ਨੰਬਰ ਕੱਟੀ ਆ ਗਈ ਤੇ ਪੁੱਠਾ ਬੜਾ ਕੱਟੀ ਚੈੱਕ ਕਰ ਲਿਓ ਮਿੱਤਰੋ। ਤੇ ਸਿੰਗ ਸੁੰਗ ਕਰਮ ਵਾਲੇ ਦੇ ਬਿਲਕੁਲ ਹੀ ਨਾਲ ਮੋੜ ਦੇ ਛੋਟਾ ਜਿਹਾ ਮੂੰਹ ਆ ਗਿਆ, ਲੂਈ ਹਜੇ ਪਿੰਡ ਦੇ ਖੜੀ ਆ, ਲੈ ਐਂ ਘੁਮਾ ਲਈ ਪੁੱਤ।
ਕਮਾਲ ਆ। 4 ਤੇ 5 ਬਾਈ ਕਹਿੰਦਾ ਕੱਟੀਆਂ ਆ ਗਈਆਂ ਪੂਰਾ ਰਿਕਾਰਡ ਦੇ, ਵਧੀਆ ਰਿਕਾਰਡ ਦੀਆਂ, ਮਤਲਬ ਵੀ ਹਰਿਆਣੇ ਚ ਲੈ ਕੇ ਆ ਬਾਈ ਕਹਿੰਦਾ, ਤੇ ਬਾਕੀ ਕੱਟੀਆਂ ਹੈਗੀਆਂ ਪੰਜਾਬ ਦੀਆਂ, ਠੀਕ ਆ। ਖਰੀਦਣ ਵਾਲੇ ਭਰਾ ਦੀ ਕੀ ਸਮਝ ਆਊ, ਉਹਨੇ ਡਿਪੈਂਡ ਕਰਦਾ ਉਹਦੇ ਤੇ। ਠੀਕ ਆ ਬਾਈ ਰਾਜੂ ਆ ਜਾ। ਤੇ ਅੱਗੇ ਆਪਣੇ ਕੋਲ ਕੱਟੀ 6 ਨੰਬਰ ਹਨਾ?
ਹਾਂਜੀ, 6 ਨੰਬਰ ਕੱਟੀ ਆ ਗਈ।
ਹਾਂ, ਇਹ ਕਿੰਨੀ ਉਮਰ ਦੀ ਆ?
ਇਹ ਵੀ ਬਸ ਹੀ ਮੰਨ ਕੇ ਚਲੋ 13-14 ਮਹੀਨਿਆਂ ਦੀ ਇਹ ਹੈਗੀ।
ਠੀਕ ਹੈ ਜੀ।
ਇਹਦੇ ਪਹਿਲਾਂ ਥਣ ਤੋਂ ਬੰਨ ਦੂਗਾ, ਥਣਾਂ ਤੇ ਝਾਤੀ ਮਰਵਾ ਦੇ ਪਹਿਲਾਂ। ਥਣਾਂ ਤੇ ਚੱਲ ਆਪਣਾ ਹਰ ਇੱਕ ਵੀਡੀਓ ਦੇ ਬੋਲਿਆ ਹੀ ਹੁੰਦਾ ਲੱਖਾ ਜੀ।
ਚਲਾਇਆ ਇਹਨੇ ਪਤਾ ਲੱਗ
ਹਾਂ, ਇਹਨਾਂ ਕਈ ਵਾਰ ਕੋਈ ਨਵਾਂ ਬੰਦਾ ਆਪਣੇ ਨਾਲ ਜੁੜਦਾ ਹਨਾ, ਉਹਨੂੰ ਵੀ ਐਂ ਤਸੱਲੀ ਹੋ ਜੇ ਵੀ ਹਾਂ ਯਾਰ
ਵੀ ਕਹੇ ਜੀ ਬਣਤਰ ਨਾਲੇ ਪਤਾ ਲੱਗ ਗਿਆ ਨਾ।
ਹਾਂ, ਬਣਤਰ ਦਾ ਪਤਾ ਲੱਗ ਜਾਂਦਾ ਲੱਖਾ ਜੀ।
ਇਹ ਕੱਟੀ ਆ ਗਈ ਮਿੱਤਰੋ ਆਪਣੇ ਕੋਲੇ 6 ਨੰਬਰ।
ਇਹਦੇ ਵਿੱਚੋਂ ਇੱਕ ਕੱਟੀ ਦੋਂਦੀ ਆ ਜੀ ਲੱਖਾ ਜੀ।
ਠੀਕ ਹੈ।
ਹਾਂ, ਆਪਾਂ ਦੱਸ ਦਈਏ ਵੀਰਾਂ ਨੂੰ, ਬਾਕੀ ਸਾਰਾ ਖੀਰਾ ਮਾਲ ਹੈ।
ਠੀਕ ਹੈ।
ਹਾਂਜੀ।
ਦੋਂਦੀ ਕਿਹੜੀ ਆ ਹੈ?
ਦੋਂਦੀ 2 ਨੰਬਰ ਜਿਹਦੇ ਟੀਕਾ ਭਰਾਇਆ ਬਾਈ।
2 ਨੰਬਰ ਆ ਗਈ, ਹਾਂ।
ਹਾਂਜੀ, ਇਹ ਕੱਟੀ ਆ ਗਈ 6 ਨੰਬਰ ਜੀ ਹਨਾ।
ਠੀਕ ਹੈ। 6 ਨੰਬਰ ਕੱਟੀ। ਠੀਕ ਹੈ, ਸਿੰਗਾਂ ਤੋਂ ਇਹ ਵੀ ਸ਼ੌਕੀਨ ਹੈ ਨਾ।
ਹਾਂਜੀ ਹਾਂ, ਸ਼ਾਮ ਹੁੰਦਾ ਆਪਾਂ ਮਾਲਾ ਲੈਂਦੇ ਨਹੀਂ ਕਰਮ ਵਾਲੀ ਦਾ ਜੀ।
ਨਹੀਂ ਸਹੀ ਹੈ, ਚੰਗਾ ਮਾਲ ਹੈ। ਹੁਣ ਕਿਸੇ ਭਰਾ ਨੇ ਸਾਂਭਣਾ ਹੈ, ਉਹਨੂੰ ਵੀ ਚਾਰ ਪੈਸੇ ਲਾਉਣਾ, ਮੂਹਰੇ ਚਾਰ ਬਟਾਵੇ ਨਾ ਤਿਆਰ ਹੋ ਕੇ।
ਹਾਂਜੀ ਹਾਂ।
ਮੱਥਾ ਮਾੜੇ ਪਸ਼ੂ ਤੇ ਹੀ ਮਾਰਨਾ, ਚੰਗੇ ਤੇ ਹੀ ਮਾਰਨਾ ਕਿਸੇ ਨੇ।
ਹੁਣ ਵੀਰੇ ਲੱਖੇ ਦੇ ਚੋਂ ਦੋ ਤਿੰਨ ਕੱਟੀਆਂ ਮੰਨ ਕੇ ਚੱਲ, ਇਹਨਾਂ ਨੂੰ ਦੋ ਦੋ ਕੱਟੇ ਆ ਖਾ ਲੈਣ, ਚੰਗੇ ਥਾਂ ਜਾ ਵੜਨ, ਇਹਨਾਂ ਨੂੰ ਦੋ ਦੋ ਮਹੀਨਿਆਂ 'ਚ ਟੀਕੇ ਦੇ ਕਾਬਲ ਹੋ ਜਾਣਾ।
ਹੂੰ ਹੂੰ ਸਹੀ ਹੈ, ਸਹੀ ਹੈ। ਹਾਂ
ਹੋਰ ਹੁਣ ਅਗਲਾ ਕਹਿੰਦਾ ਫਲਾਨੇ ਬਾਈ ਉਹ ਘਰ ਖਵਾਉਂਦੇ ਜਿਹੜੇ ਖੀਰੀਆਂ ਸਵਾਉਂਦੇ ਆ,
ਹਾਂ, 2 ਮਹੀਨੇ ਲਾ, 3 ਮਹੀਨੇ ਲਾ, ਬਸ 4 ਮਹੀਨੇ ਲਾ।
ਵਿੱਚ ਹੁਣ ਤਾਂ ਜਿੱਦ ਬਾਇਸ ਕਰਨ ਲੱਗ ਜਾਂਦਾ ਵੀਰੇ ਯਾਰ ਕੌਣ ਸਵਾਲੂ ਬਾਈ, ਸਵਾ ਲੈਂਦੇ ਆ ਜਿਹਨੇ ਸਵਾਉਣੀਆਂ।
ਹਾਂ ਬਾਈ, ਖੀਰਿਆਂ ਕੱਟਾਂ ਸੂ ਪੈਂਦੇ ਖੀਰੀਆਂ।
ਸੂ ਪੈਂਦੀਆਂ ਬਈ, ਸੂ ਪੈਂਦੀਆਂ। ਬੰਦੇ 'ਚ ਆਪਦੇ 'ਚ ਹਿੰਮਤ ਹੋਣੀ ਚਾਹੀਦੀ ਆ,
ਸਵਾ 2.25 ਸਾਲ ਦੀ ਕੱਟੀ ਸੂ ਪੈਂਦੀ ਹੈ ਜੇ।
ਆਪਦੇ 'ਚ ਹਿੰਮਤ ਹੋਣੀ ਚਾਹੀਦੀ ਆ।
ਹਾਂ, ਚੰਗੀ ਬਰੀਡ ਦੀ ਆ ਉਹ, ਚੰਗੀ ਨੂੰ ਫੀਡ ਪਈ ਵੀ ਆ, ਚੰਗੀ ਸਾਂਭ ਸੰਭਾਲ ਕੀਤੀ ਉਹਦੀ ਹੈ ਨਾ।
ਸਾਰਾ ਕੁਝ ਜੀ।
ਤੇ ਅੱਗੇ ਆਪਣੇ ਕੋਲ 7 ਨੰਬਰ ਤੇ ਬੂਰੀ ਆ ਗਈ।
ਹਾਂਜੀ, 7 ਨੰਬਰ ਤੇ ਤੋਹਫਾ ਬੂਰੀ ਦਾ ਜੀ।
ਠੀਕ ਹੈ, ਕਿੰਨੀ ਉਮਰ ਦਾ ਹੈ?
ਇਹ 19 ਮਹੀਨਿਆਂ ਦੀ ਹੈ ਲੱਖਾ ਜੀ। ਇਹਦੀ ਝੋਲੀ ਦਿਖਾਇਓ ਪਹਿਲਾਂ, ਬਾਅਦ ਚ ਦਿਖਾ ਦਾਂਗੇ।
1.75 ਸਾਲ।
ਚਲੋ।
ਚੱਲ ਤੋਰ ਲਾ। 1.75 ਸਾਲ। ਇੱਥੋਂ ਕਰਮ ਵਾਲੇ ਸਿੰਗ ਸੁੰਗ ਦੇਖੋ ਕੱਟੀ ਦੇ ਨਾਲ ਹੀ ਮੋੜਦੀ ਹੁੰਦੀ ਆ। ਉਧਰ ਤੋਂ ਪਤਾ ਲੰਬੀ ਉਧਰ ਨੂੰ ਲੰਬੀ ਤੁਹਾਨੂੰ ਤੋੜ ਕੇ ਦਿਖਾ ਦੇਣਾ ਆਪਾਂ ਕੱਟੀ। ਤੇ ਲੈ ਇੱਥੋਂ ਨਿਗਾਹ ਮਾਰ ਲਿਓ ਕੱਟੀ ਚ। ਸਮਝ ਬਲੀ ਪੂਰੀ ਹੈ ਨਾ ਰਾਜੂ?
ਹਾਂ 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 ਬਾਈ, ਪੂਰੇ ਕਿਸੇ ਨੇ ਸਾਂਭੀ ਆ। ਕਈ ਵਾਰ ਲੱਖੇ ਕੋਈ ਮਜਬੂਰੀਆਂ ਬਣ ਜਾਂਦੀਆਂ ਘਰਾਂ ਦੀਆਂ ਯਾਰ।
ਚਾਲ ਚ ਚਾਲ ਚ ਪੂਰੀ ਖੁੱਲੀ ਹੈ ਨਾ ਕਰਮ ਵਾਲੀ ਦੀ।
ਹਾਂ ਹਾਂ, ਕਿਸੇ ਪਾਸੋਂ ਆਇਆ ਨਹੀਂ।
ਆ ਵੀ ਪੂਰੀ ਉਹ ਤਾਂਬੇ ਵਾਲੀ ਬੂਰੀ ਹੈਗੀ ਹੈ ਨਾ, ਪੂਰੀ ਫੁੱਲ ਚਮਕਾ ਕੱਟੀ ਦੀ।
ਹਾਂ ਹਾਂ, ਬੂਰੇ ਕਲਰ ਵੀ ਕਈ ਹੁੰਦੇ ਆ ਕਿ ਰੱਬ ਕਿਸੇ ਕਿਸੇ ਨੂੰ ਬੂਰਾ ਕਲਰ ਰੱਬ ਉਹ ਜਿਹਾ ਲਾਉਂਦਾ।
ਹਾਂ, ਅਲੱਗ ਅਲੱਗ ਬੂਰੇ ਹੁੰਦੇ ਆ।
ਇਹਦੀ ਹੁਣ ਝੋਲੀ ਦਿਖਾਈ ਲੱਖੇ, ਮੈਂ ਨਹੀਂ ਬੋਲਦਾ, ਝੋਲੀ ਵਾਲੇ ਆਪ ਹੀ ਬੋਲ ਪਾ।
ਕਿਆ ਬਾਤ ਹੈ ਨਾ ਝੋਲੀ ਤਾਂ ਗੱਭਣ ਵਾਲੀ ਝੋਲੀ ਲੱਗੀ ਹੋਈ ਕਰਮ ਵਾਲੀ ਨੂੰ।
ਮੈਂ ਤੈਨੂੰ ਉਹੀ ਆਣਾ ਕਰਮ ਵਾਲੀ ਜਿੱਦੇ ਇਹ ਮੈਂ ਬਾਹਲਾ ਤਾਂ ਨਹੀਂ ਆਂਦਾ, ਚੱਲ ਕੰਮ ਕਰਦੇ ਆਪਾਂ ਨੂੰ ਬਹੁਤ ਟਾਈਮ ਹੋ ਗਿਆ, ਪਰ ਜਿੱਦੇ ਕਰਮ ਵਾਲੀ ਤਿਆਰ ਹੋਊਗੀ ਨਾ ਇਹ, ਤੇ ਲੋਕ ਗੱਲਾਂ ਕਰਨਗੇ ਵੀ ਹਾਂ ਬੂਰੀ ਨੇ ਲੇਵਾ ਬਣਾਇਆ।
ਸਹੀ ਆ। ਅੱਗੇ ਆਪਾਂ ਲਾਸਟ 8 ਨੰਬਰ ਆਪਣੇ ਕੋਲੇ।
ਹਾਂਜੀ,
ਠੀਕ, ਕਿੰਨੀ ਉਮਰ ਦੀ ਹੈਗੀ ਇਹ?
ਇਹ ਮੰਨ ਕੇ ਚਲੋ ਜੀ ਸਾਲ ਕੁ ਦੇ ਲਗਭਗ ਹੈ ਜੀ।
ਠੀਕ ਹੈ, ਸਵਾ ਲੱਖ ਦੀ ਹੈ।
ਹਾਂਜੀ
ਇਹ ਤਾਂ ਇੱਧਰ ਦੀ ਆਈ ਨਾ ਬਾਕੀ ਸਾਰਾ ਤਾਂ ਆਪਣੇ ਬਸ ਥੋੜੀ ਨਾ ਕੋਈ ਲਿੱਸੀ ਲੁੱਸੀ ਜ਼ਰੂਰ ਮਾੜੀ ਮਾੜੀ ਜੀ, ਤੇ ਬਾਕੀ ਉਹ ਚਮਕ ਦਾ।
ਹਾਂ ਹਾਂ ਵੀਰੇ ਹਾਂ। ਇਹ ਨਾ ਲੱਖੇ ਤਾਂ ਲੈ ਲਿਆ ਕੋਈ ਪਤਾ, ਕਈ ਵਾਰੀ ਕੋਈ ਛੋਟਾ ਘਰ ਪਰਿਵਾਰ ਵਾਲਾ ਹੁੰਦਾ ਹਨਾ, ਇਹ ਨਹੀਂ ਹੁੰਦਾ ਵੀ ਆਪਾਂ ਤਕੜਿਆਂ ਨੂੰ ਮਾਲ ਦੇਣਾ ਹਨਾ, ਕੋਈ ਛੋਟਾ ਮੰਨ ਕੇ ਚਲੋ ਹੋ ਆ ਜਾਂਦਾ ਫਿਰ ਉਹ ਹਾਂ ਦੁਕਾਨ ਦੇ ਵਿੱਚ ਸੌਦਾ ਸਾਰਾ ਹੋਵੇ।
ਹੂੰ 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 ਕਿਸੇ ਹਾਂ ਛੋਟਾ ਪਰਿਵਾਰ ਹੁੰਦਾ ਕੋਈ ਘਰੋਂ, ਹਾਂ ਉਹਨੇ ਪੈਸੇ ਲਾਉਣੇ ਹੁੰਦੇ ਹੈਗੇ। ਹਾਂ ਹਾਂ, ਉਹਦਾ ਹਾਰੇ ਪੰਤਾ ਚਾਹੀਦਾ ਹੈਗਾ। ਬੂਰੀ ਮਿਲ ਗਈ ਤੇ ਪੰਜ ਗਲ ਨੀਲੀ ਰਾਈ ਮਿਲ ਗਈ ਆਪਾਂ ਨੂੰ।
ਹਾਂਜੀ, ਨੀਲੀ ਰਾਵੀ ਵੀ ਆ ਗਈ।
ਤੇ ਕੱਟੀ ਥਾਣ ਤੁਹਾਨੂੰ ਪਈ ਦਿਖਾ ਦੇਣੇ ਆ, ਚਾਰ ਹੀ ਥਾਣ ਇਹਦੇ, ਵੱਖਰੀ ਫੂਰਸ਼ਨ ਇਹਦੀ ਵੀ ਹੈ ਕਰਮ ਵਾਲੀ ਦੇ। ਤੇ ਹੈ ਸੋਹਣੇ ਸਿੰਗਾਂ ਸੁੰਗਾਂ ਬਣਤਰ ਦਿਖਾ ਦੇਣਾ ਆ। ਇੱਥੋਂ ਜਿਹੜੇ ਸਿੰਗ ਨਾਲ ਦੀ ਨਾ ਮੋੜਦੀ ਆਉਂਦੀ ਹੈ। ਠੀਕ ਹੈ ਜੀ।
ਤੇ ਟੋਟਲ ਤੁਹਾਨੂੰ 8 ਕੱਟੀਆਂ
ਇੱਕ ਨਾ ਲੱਖਾ ਜੀ, ਚਲੋ ਪਹਿਲਾਂ ਆਪਾਂ ਇਧਰੋਂ ਵੀਡੀਓ ਪੂਰੀ ਕਰ ਲਈਏ, ਫਿਰ ਆਪਾਂ ਮਾੜੀ ਗੱਲ ਕਰਨੀ ਸੀਗੀ।
ਠੀਕ ਹੈ, 8 ਕੱਟੀਆਂ ਤੁਹਾਨੂੰ ਦਿਖਾਤੇ ਆਪਾਂ, ਠੀਕ ਹੈ। ਜਿਹੜੇ ਭਰਾ ਨੂੰ ਜਿਹੜੀ ਪਸੰਦ ਆਊਗੀ, ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਤੇ ਨੰਬਰ ਚੱਲਦਾ ਚੱਲਦਾ ਬਾਈ ਸਕਰੀਨ ਤੇ, ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ। ਧੰਨਵਾਦ ਜੀ।